ਪੂਨੇ ਦਾ ਮੌਸਮ ਠੰਡਾ ਗਾ ਤੇ ਅੱਜ ਆਪਾਂ ਨੂੰ ਦੂਜਾ ਦਿਨ ਹੈਗਾ ਪੂਨੇ ਵਿੱਚ ਘੁੰਮਦਿਆਂ। ਆਪਾਂ ਜਾਂਦੇ ਹਾਂ ਕਿਤੇ, ਇੱਥੋਂ ਬੱਸ ਮਿਲੂਗੀ, ਬੱਸ ਤੇ ਚੜ੍ਹਦੇ ਆਂਗੇ। ਮੇਰੀ ਵੀਡੀਓ ਦੇਖ ਰਹੇ ਮਿੱਤਰ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਨੂੰ ਪੂਨਾ ਟਰੈਵਲ ਕਰਦਿਆਂ ਨੂੰ ਦੂਜਾ ਦਿਨ ਆ ਤੇ ਪੂਨੇ ਵਿੱਚ ਮੌਸਮ ਠੰਡਾ ਹੀ ਰਹਿੰਦਾ ਗਾ। ਜੇ ਧੁੱਪ ਵੀ ਨਿਕਲਦੀ ਆ ਤਾਂ ਧੁੱਪ ਵੀ ਇੰਨੀ ਗਰਮੀ ਨਹੀਂ ਹੁੰਦੀ। ਆਹ ਮੰਦਰ ਆ ਨਾਲ ਸੜਕ ਤੇ ਆ, ਇਹੋ ਜਿਹੇ ਮੰਦਰ ਥਾਂ ਥਾਂ ਤੇ ਮਿਲ ਜਾਂਦੇ ਆ ਦੇਖਣ ਨੂੰ ਪੂਨੇ ਵਿੱਚ। ਘਰਾਂ ਦੀ ਬਣਾਵਟ ਦੇਖੋ ਜਿਹੜੇ ਸਾਹਮਣੇ ਆ, ਬਹੁਤ ਹੀ ਸੋਹਣੇ ਲੱਗ ਰਹੇ ਆ। ਪੱਥਰਾਂ ਦੇ ਆਏ, ਪੱਥਰ ਆ ਗਏ ਇਹਦੇ 'ਚ ਜਿਹੜੇ ਲਾਏ ਹੈਗੇ। ਇੱਟਾਂ ਨਾਲ ਇੱਟਾਂ ਨਹੀਂ ਵਰਤੀਆਂ ਗਈਆਂ, ਜਿਵੇਂ ਆਪਣੇ ਪਿੰਡਾਂ ਵਿੱਚ ਇੱਟਾਂ ਵਰਤ ਲੈਂਦੇ ਹੈਗੇ, ਇੱਥੇ ਪੱਥਰਾਂ ਦੇ ਬਣਾਏ ਹੋਏ ਹੈਗੇ, ਕੁਆਟਰ ਹੈਗੇ। ਆਹ ਪਾਣੀ ਆ ਰਿਹਾ ਇੱਥੇ, ਦੇਖੋ ਕਿੰਨੇ ਦਰਖਤ ਹੈਗੇ। ਇਹ ਪਾਣੀ ਮੀਂਹ ਦਾ ਹੈਗਾ, ਇੱਥੇ ਮੀਂਹ ਪੈਂਦੀ ਰਹਿੰਦਾ ਗਾ। ਤੇ ਆਹ ਪੁਲ ਵਿੱਚ ਵੀ ਥੋੜ੍ਹਾ ਜਿਹਾ ਪਾਣੀ ਆ। ਇਹ ਪੁਲ ਤੋਂ ਗਾਂਹ ਕ੍ਰਾਸ ਕਰਾਂਗੇ, ਰੋਡ ਆਊਗਾ ਉੱਥੇ ਬੰਬਾਈ ਰੋਡ, ਉੱਥੇ ਚੱਲਦੇ ਹਾਂ ਆਪਾਂ। ਸ਼ਿਵਾਜੀ ਨਗਰ ਜਾਣਾ ਆਪਾਂ, ਮੁੰਬਈ ਰੋਡ ਤੇ ਆਹ ਚਰਸਤਾ ਆ ਗਿਆ। ਇੱਥੇ ਬੱਤੀ ਬੁੱਤੀ ਤਾਂ ਹੋਈ ਨਹੀਂ, ਫਿਰ ਵੀ ਰੁਕੀ ਜਾਂਦੇ ਹੈਗੇ ਲੋਕ, ਬੱਤੀਆਂ ਚੱਲ ਨਹੀਂ ਰਹੀਆਂ ਇੱਥੋਂ ਵਾਲੀਆਂ। ਆਪਾਂ ਸੜਕ ਕ੍ਰਾਸ ਕਰਨੀ ਆ, ਬਹੁਤ ਵਗ ਰਹੀ ਆ। ਛਤਰਪਤੀ ਸ਼ਿਵਾਜੀ ਨਗਰ ਬੱਸ ਸਥਾਨਕ। ਆਹ ਹਾਈਵੇ ਤੇ ਚੱਲਣ ਵਾਲੀ ਆ ਬੱਸਾਂ, ਛਤਰਪਤੀ ਸ਼ਿਵਾਜੀ ਨਗਰ ਬੱਸ ਸਟੈਂਡ ਹੈਗਾ ਇਹ। ਤੇ ਜਿਹੜੀਆਂ ਬੱਸਾਂ ਲੋਕਲ ਆਉਂਦੀਆਂ ਗਾ ਉਹ ਇੱਧਰ ਹੀ ਆ ਕੇ ਜਾਂਦੀਆਂ ਗਾ, ਜਿਹੜੇ ਸ਼ਹਿਰ 'ਚ ਚੱਲਦੀਆਂ। ਹੁਣ ਆਪਾਂ ਚੜਾਂਗੇ, ਸਵਰ ਗੇਟ ਵਾਲੀ ਬੱਸ ਆ ਗਈ। ਤੇ ਜਿਹੜੀ ਬੱਸ ਆਉਂਦੀ ਹੈਗੀ, ਆਹ ਬਾਈ ਬੈਠਾ ਗਾ ਇੱਧਰ, ਇਹਦੇ ਅੰਦਰ ਇਹ ਦੱਸਦਾ ਵੀ ਬੋਲਦਾ ਹੈਗਾ ਵੀ ਆਹ ਬੱਸ ਇੱਥੇ ਇੱਥੇ ਜਾਊਗੀ। ਤੇ ਇਹ ਕਹਿੰਦਾ ਦੋ ਨੰਬਰ ਜਾਂ ਗਿਆਰਾਂ ਨੰਬਰ ਬੱਸ ਆਊਗੀ ਸੇਠ ਦਗੜੂ ਨਾਥ ਹਲਵਾਈ। ਆਹ ਸਵਰ ਗੇਟ ਨੂੰ ਚੱਲੀ ਆ। ਆਹ ਪੁੰਨੇ ਦੀ ਬੱਸ 'ਚ ਆਪਾਂ ਸੇਠ ਦਗੜੂ ਨਾਥ ਹਲਵਾਈ ਗਣਪਤ ਮੰਦਿਰ ਦੀ ਟਿਕਟ ਕਟਾਈ ਆ, ਉੱਥੇ ਉਤਰਨਾ ਗਾ। ਬੱਸ 'ਚ ਬਹੁਤ ਭੀੜ ਆ ਗਈ। ਇੱਥੋਂ ਦੀ ਲੋਕਲ ਬੱਸ ਆ ਗਈ ਇਲੈਕਟ੍ਰਿਕ। ਆ ਇੱਕ ਸਾਈਡ ਦਾ ਕਰਾਊਡ ਆ ਤੇ ਰੋਡ ਜਾਮ, ਇਹਦਾ ਅਗਲੀ ਸਾਈਡ ਦਾ ਕਰਾਊਡ ਆ ਸ਼ਨੀਵਾਰ ਵਾੜਾ ਗਾ, ਸ਼ਨੀਵਾਰ ਤੋਂ ਵਾੜੇ ਤੋਂ ਪਰਲੇ ਪਾਸੇ ਦੀ ਹੈਗਾ। ਇੱਕ ਸਾਈਡ ਦੀ ਇੰਨਾ ਗਾ, ਦੇਖ ਲਓ ਤਾਂ ਸਮਝ ਲਓ ਤੁਸੀਂ ਆਪ ਹੀ ਕਿ ਪੂਨੇ ਵਿੱਚ ਕਿੰਨਾ ਕਰਾਊਡ ਹੋਵੇਗਾ। ਉਹ ਸਾਹਮਣੇ ਹੈਗਾ ਗਾ ਸੇਠ ਦਗੜੂਨਾਥ ਗਣਪਤ ਮੰਦਿਰ, ਆਪਾਂ ਉੱਧਰ ਜਾਣਾ ਗਾ। ਸ਼੍ਰੀ ਦਗੜੂਨਾਥ ਸੇਠ ਹਲਵਾਈ ਗਣਪਤ ਮੰਦਿਰ ਆ ਗਿਆ ਜੀ। ਇਤਿਹਾਸਕ ਮੰਦਿਰ ਹੈਗਾ ਇਹ, ਪਰ ਇੱਥੇ ਭੀੜ ਹੀ ਬਹੁਤ ਹੁੰਦੀ ਹੈਗੀ ਮੱਥਾ ਟੇਕਣ ਵਾਲਿਆਂ ਦੀ। ਤੇ ਜੇ ਇੱਥੇ ਅੱਧ ਮੱਥਾ ਟੇਕਣਾ ਦਾ ਸੌ ਰੁਪਿਆ, ਵੀ ਆਈ ਪੀ ਮੱਥਾ ਲੱਗਦਾ, ਮੱਥਾ ਟੇਕਿਆ ਜਾਂਦਾ ਗਾ ਇੱਥੇ, ਉਹ ਸੌ ਰੁਪਿਆ ਲੈਂਦੇ ਹੈਗੇ। ਆਪਾਂ ਸਿੱਧਾ ਜਾਣਾ ਗਾ।
ਆਹ ਰਾਹ ਲੰਘਣ ਨੂੰ ਉਹਨਾਂ ਦੇ ਲਈ ਆਹ ਦੁਕਾਨਾਂ ਗਾ ਉਰਾਂ, ਤੇ ਦੁਕਾਨਾਂ ਤੇ ਉਹ ਆ ਉਹਦੇ ਵਾਲਾ ਸਮਾਨ ਜਗ੍ਹਾ ਇਹ ਪਰਚੂਨ ਵਾਲੀਆਂ, ਤੇ ਨਾਲ ਉਹ ਪੰਜਾਹ ਰੁਪਈਆਂ ਦੀ ਲੱਸੀ ਦਿੰਦਾ ਬਈ, ਬਹੁਤ ਸਵਾਦ ਲੱਸੀ ਬਣਾਉਂਦਾ ਗਾ ਉਹ। ਤਾਂ ਆਪਾਂ ਆ ਗਏ ਬੁੱਧਵਾਰ ਪਰੇਡ। ਇਹ ਵੀ ਇੱਥੋਂ ਦਾ ਇੱਕ ਮਹੱਲਾ ਗਾ, ਬੁੱਧਵਾਰ ਪਰੇਡ ਕਹਿੰਦੇ ਹਨ। ਅਸੀਂ ਬੁੱਧਵਾਰ ਬਾਜ਼ਾਰ ਵਿਜ਼ਿਟ ਕਰੀ ਜਾਂਦੇ ਹੈਗੇ, ਦੇਖਣਾ ਆ। ਬਹੁਤ ਹੀ ਸੁੰਦਰ ਸੁੰਦਰ ਦੁਕਾਨਾਂ ਉਰਾਂ ਬਾਜ਼ਾਰ ਹੈ ਇਹ, ਸੋਹਣੀਆਂ ਸੋਹਣੀਆਂ ਦੁਕਾਨਾਂ ਇੱਥੇ। ਆਹ ਦੀਪਮਾਲਾ ਦੁਕਾਨ ਆ, ਇੱਧਰ ਬੂਟਾਂ ਦੀ ਆ ਗਈ। ਤਾਂ ਇੱਥੋਂ ਦੇ ਲੋਕ ਵੀ ਕਿਸੇ ਨਾਲ ਫਾਲਤੂ ਗੱਲਬਾਤ ਨਹੀਂ ਕਰਦੇ, ਆਪਦੇ ਕੰਮ ਤੇ ਹੀ ਮਤਲਬ ਰੱਖਦੇ ਆ। ਸਾਹਮਣੇ ਬੱਸ ਸਟੈਂਡ ਆ ਗਿਆ, ਇੱਥੋਂ ਆਪਾਂ ਬੱਸ ਫੜਾਂਗੇ ਤੇ ਇੱਥੋਂ ਆਪਾਂ ਜਾਵਾਂਗੇ ਹੁਣ ਖੜਕੀ ਦੀ ਬੱਸ ਫੜਾਂਗੇ। ਇੱਥੇ ਕਿਤਾਬਾਂ ਦੀ ਮਾਰਕੀਟ ਆ, ਇੱਥੇ ਸਾਰੀਆਂ ਕਿਤਾਬਾਂ ਵਾਲੀਆਂ ਦੁਕਾਨਾਂ ਗਾ ਤੁਰ ਤੱਕ। ਇੱਥੋਂ ਦੇ ਲੋਕ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਆ। ਊਂ ਤਾਂ ਸਾਰੇ ਕਿਤੇ ਹੁੰਦੇ ਆ, ਪਰ ਇੱਥੋਂ ਸਭ ਤੋਂ ਵੱਧ ਕਿਤਾਬਾਂ ਪੜ੍ਹਦੇ ਆ ਲੋਕ ਪੂਨੇ ਪੂਨੇ ਮੁੰਬਈ ਦੇ ਲੋਕ। ਖੜਕੀ ਦੀ ਬੱਸ ਮਿਲ ਗਈ ਤੇ ਆਪਾਂ ਉਹ 'ਤੇ ਚੜ੍ਹ ਗਏ। ਹੁਣ ਇਹ ਆਪਾਂ ਨੂੰ ਖੜਕੀ ਸਟੇਸ਼ਨ ਉਤਾਰੂਗੀ, ਉੱਥੋਂ ਆਪਾਂ ਨੂੰ ਤੁਰ ਕੇ ਜਾਣਾ ਪਊਗਾ। ਤਾਂ ਆਪਾਂ ਨੂੰ ਇਹ ਬੱਸ ਨੇ ਮਨਪਾ ਉਤਾਰਤਾ। ਮਨਪਾ ਇਹ ਖਿੜਕੀ ਜਾਂਦੀ ਨਹੀਂ ਸੀਗੀ, ਤਾਂ ਕਰਕੇ ਆਪਾਂ ਮਨਪਾ ਉਤਰ ਗਏ। ਹੁਣ ਆਪਾਂ ਅਗਲੇ ਬੱਸ ਸਟਾਪ ਤੇ ਜਾਂਦੇ ਹਾਂ, ਹੁਣ ਉੱਥੋਂ ਫੜਾਂਗੇ ਖੜਕੀ ਦੀ ਬੱਸ। ਇੱਥੇ ਬੱਸ ਸਟਾਪਾਂ ਦੀ ਬੱਸ ਰੁਕਦੀ ਆ, ਹੋਰ ਕਿਤੇ ਨਹੀਂ ਰੁਕਦੀ। ਪਾ ਇਹ ਮਨਪਾ ਦਾ ਬੱਸ ਸਟੈਂਡ ਹੈਗਾ। ਇੱਥੇ ਮੈਟਰੋ ਵੀ ਚੱਲ ਰਹੀ ਆ, ਮੈਟਰੋ 'ਚ ਦੇਖ ਲਾਂਗੇ ਜੇ ਮਿਲ ਮਿਲਦੀ ਹੋਈ ਖੜਕੀ ਦੀ ਟਿਕਟ, ਨਹੀਂ ਫਿਰ ਇੱਥੇ ਬੱਸ ਦੇਖਦੇ ਹਾਂ, ਸ਼ਾਇਦ ਬੱਸ ਮਿਲ ਹੀ ਜਾਵੇ। ਸ਼ਿਵਾਜੀ ਨਗਰ, ਸ਼ਿਵਾਜੀ ਨਗਰ ਵਾਲੀ ਤਾਂ ਖੜੀ ਆ, ਦੇਖਦੇ ਹਾਂ, ਨਹੀਂ ਉੱਤੇ ਚੜ੍ਹ ਜਾਂਗੇ। ਉਹ ਗੋਲ ਗੱਪਿਆਂ ਦਾ ਭਾਈ, ਉਹਦਾ ਪਤਾ ਕਰਿਆ ਸੀ ਵੀ ਖੜਕੀ ਵਾਲੀ ਬੱਸ ਕਿੱਥੇ ਆਂਦੀ ਆ। ਉਹ ਕਹਿੰਦਾ ਇੱਥੇ ਰੁਕ ਜਾਓ, ਇੱਥੋਂ ਸਾਰੀਆਂ ਬੱਸਾਂ ਖੜਕੀ ਹੋ ਕੇ ਜਾਂਦੀਆਂ, ਖੜਕੀ ਹੋ ਕੇ। ਤੇ ਆਪਾਂ ਇੱਥੇ ਬੱਸ ਨੂੰ ਉਡੀਕਦੇ ਹਾਂ ਹੁਣ। ਖੜੀ ਆ ਬੱਸ ਜਿਹੜੀ ਖੜਕੀ ਜਾਊਗੀ, ਤੇ ਆ ਸਾਹਮਣੇ ਇਸ ਤੋਂ ਉੱਪਰ ਮੈਟਰੋ ਟ੍ਰੇਨ ਦਾ ਸਟੇਸ਼ਨ ਆਗਾ। ਮੈਟਰੋ ਵੀ ਜਾਂਦੀ ਆ, ਬੱਸ ਵੀ ਜਾਂਦੀ ਆ। ਹੁਣ ਆਪਾਂ ਡਿਸਾਈਡ ਕਰਨਾ ਇਹਦੇ ਕਿਹਦੇ ਵਿੱਚ ਜਾਣਾ, ਮੈਟਰੋ ਵਿੱਚ ਜਾਂ ਬੱਸ ਵਿੱਚ। ਮੇਰਾ ਤਾਂ ਬੱਸ ਵਿੱਚ ਜਾਣ ਨੂੰ ਜੀਅ ਕਰਦਾ ਤੇ ਆਪਾਂ ਬੱਸ 'ਚ ਹੀ ਜਾਵਾਂਗੇ। ਆਪਾਂ ਸੋਚਿਆ ਵੀ ਬੱਸਾਂ 'ਤੇ ਤਾਂ ਆਪਾਂ ਜਾਂ ਆਉਂਦੇ ਜਾਂਦੇ ਰਹਿੰਦੇ ਹਾਂ, ਅੱਜ ਆਪਾਂ ਉਹ 'ਤੇ ਚੱਲਾਂਗੇ ਮੈਟਰੋ ਟ੍ਰੇਨ 'ਤੇ। ਇੱਥੇ ਆਊਗੀ ਮੈਟਰੋ ਤੇ ਡਿਸਟ੍ਰਿਕਟ ਕੋਰਟ ਤੋਂ ਆਪਾਂ ਨੂੰ ਮੈਟਰੋ ਟ੍ਰੇਨ ਕਰਨੀ ਪਊਗੀ, ਉੱਥੋਂ ਜਾਊਗੀ ਖੜਕੀ ਤੱਕ। ਇੱਥੋਂ ਪਹਿਲਾ ਸਟੇਸ਼ਨ ਹੀ ਆ, ਉੱਥੇ ਉਤਰਨਾ, ਫਿਰ ਉੱਥੋਂ ਖੜਕੀ ਤੱਕ ਸਿੱਧਾ। ਪਹਿਲੀ ਤਾਂ ਆਪਾਂ ਟ੍ਰੇਨ ਬਦਲ ਲਈ, ਹੁਣ ਦੂਜੀ ਬਦਲਣੀ ਹੈਗੀ।
ਨੀਚੇ ਜਾਈ ਜਾਂਦੇ ਹੈਗੇ, ਪੁੱਛਦੇ ਆਪਾਂ ਵੀ ਇੱਥੋਂ ਕਿੰਨੇ ਨੰਬਰ ਪਲੇਟਫਾਰਮ ਵਾਲੀ ਟ੍ਰੇਨ ਫੜਨੀ ਹੈ। ਤਾਂ ਤਾਂ ਪੂਨੇ ਰੇਲਵੇ ਸਟੇਸ਼ਨ ਤੇ ਆ ਗਏ। ਪੂਨੇ ਰੇਲਵੇ ਸਟੇਸ਼ਨ ਇਹਦਾ ਨਾਂ ਗਾ ਸਟੇਸ਼ਨ ਦਾ। ਇੱਥੋਂ ਖੜਕੀ ਦੀ ਮਿਲੂਗੀ। ਆਪਾਂ ਜਦੋਂ ਆਏ ਸੀ ਉਦੋਂ ਵੀ ਇਹਦੀ ਚੜ੍ਹੇ ਸੀ। ਇੱਥੋਂ ਮਿਲ ਟਿਕਟ ਲੈਤੀ ਹੋਈ ਆਪਾਂ ਤੇ ਆਪਾਂ ਨੂੰ ਟਿਕਟ ਕਟਾਉਣ ਦੀ ਲੋੜ ਨਹੀਂ ਪਈ। ਆਪਾਂ ਹੁਣ ਖੜਕੀ ਸਿੱਧਾ ਇੱਥੋਂ ਖੜਕੀ ਜਾਊਗੀ ਪੂਨੇ ਰੇਲਵੇ ਸਟੇਸ਼ਨ ਤੇ। ਆਹ ਦੂਜਾ ਦੂਜੀ ਆ ਗਈ ਜਿੱਥੇ ਆਪਾਂ ਚੜ੍ਹੇ ਹਾਂ, ਦੂਜੀ ਰੇਲਵੇ ਰੇਲ। ਇਹ ਆਪਾਂ ਨੂੰ ਖੜਕੀ ਤਾਰੂ। ਆਪਾਂ ਨੂੰ ਟ੍ਰੇਨ ਨੇ ਖੜਕੀ ਪਹੁੰਚਾਤਾ ਤੇ ਹੁਣ ਆਪਾਂ ਜਾਵਾਂਗੇ ਇੱਧਰ ਦੀ ਨੀਚੇ। ਇੱਥੋਂ ਪੈਦਲ ਜਾਣਾ ਪਊਗਾ ਆਪਾਂ ਨੂੰ ਖਿੜਕੀ ਤੱਕ। ਆਪਾਂ ਅੱਜ ਮੈਟਰੋ ਦਾ ਸਫ਼ਰ ਕੀਤਾ ਸੀ, ਬਹੁਤ ਵਧੀਆ ਰਿਹਾ। ਮੈਟਰੋ ਦੇ ਸਫ਼ਰ ਵਿੱਚ ਕੋਈ ਬੰਦੇ ਨੂੰ ਦਿੱਕਤ ਨਹੀਂ ਆਉਂਦੀ, ਨਾ ਹੀ ਕਿਸੇ ਤੋਂ ਪੁੱਛਣਾ ਪੈਂਦਾ। ਉੱਥੇ ਸਕਰੀਨ ਲੱਗੀ ਹੁੰਦੀ, ਉਹਦੇ ਸਾਰਾ ਕੁਝ ਦਿੱਤਾ ਹੁੰਦਾ ਵੀ ਆਹ ਸਟੇਸ਼ਨ ਆ ਗਿਆ, ਆਹ ਸਟੇਸ਼ਨ ਅਗਲਾ, ਅਤੇ ਜਿਹੜੇ ਗੇਟ ਖੁੱਲ੍ਹਣਗੇ ਤਾਂ ਉਹ ਵੀ ਗੇਟਾਂ 'ਤੇ ਆਪਸ਼ਨ ਆ ਜਾਂਦੀ ਹੈ ਸਕਰੀਨ 'ਤੇ ਵੀ ਇੱਧਰਲੇ ਗੇਟ ਖੁੱਲ੍ਹੂਗਾ, ਇੱਕ ਇੱਧਰਲਾ ਖੁੱਲ੍ਹੂਗਾ। ਮੈਟਰੋ ਦੇ ਦੋ ਤਰਫ ਗੇਟ ਹੁੰਦੇ ਆ। ਹੁਣ ਆਪਾਂ ਚੱਲਦੇ ਹਾਂ ਖਿੜਕੀ ਹਸਪਤਾਲ 'ਚ। ਇੱਧਰ ਗਰਾਊਂਡ ਵਿੱਚ ਫੁੱਟਬਾਲ ਚੱਲ ਰਹੀ ਹੈ, ਜਵਾਕ ਖੇਡਦੇ ਆ। ਤੇ ਇੱਧਰ ਆਪਣੀ ਮੰਜ਼ਿਲ ਆ ਗਈ ਜਿੱਥੇ ਆਪਾਂ ਜਾਣਾ ਸੀ ਸਾਹਮਣੇ। ਆਪਾਂ ਚੱਲਦੇ ਹਾਂ ਹੁਣ ਅੰਦਰ ਤੇ ਗੁਰਦੁਆਰਾ ਸਾਹਿਬ ਜਾਣਾ ਅੱਜ ਆਪਾਂ।